ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai ਤੇ ਤੁਹਾਡਾ ਸਵਾਗਤ ਹੈ ਜੀ। ਦੇਖੋ ਜੀ, ਅੱਜ ਮੀਂਹ ਆ ਗਿਆ ਸਾਡੇ, ਬਾਈ ਤਰੀਕ ਹੋ ਗਈ ਹੈ, ਦਿਨ ਮੰਗਲਵਾਰ ਹੋ ਗਿਆ ਤੇ ਯਾਨੀ ਸਵੇਰ ਦਾ ਮੀਂਹ ਪੈ ਰਿਹਾ ਤੇ ਰੱਬ ਨੇ ਸੁਣ ਲਈ। ਦੇਖੋ ਜੀ, ਵਾਹਿਗੁਰੂ ਸੁਣਦਾ ਜ਼ਰੂਰ ਆ ਤੇ ਉਹਦੇ ਘਰ ਦੇਰ ਆ ਪਰ ਅੰਧੇਰ ਨਹੀਂ ਹੈਗਾ। ਤੇ ਆਪਾਂ ਕਾਹਲੇ ਪੈ ਜਾਂਦੇ ਵੀ ਸਾਨੂੰ ਅਵੀ ਤਵੀ ਆਹ ਚੀਜ਼ ਚਾਹੀਦੀ ਆ, ਨਹੀਂ, ਪਰਮਾਤਮਾ ਦੇਖਦਾ ਸਭ ਦਾ ਟਾਈਮ ਰੱਖਿਆ ਉਹਨੇ ਤੇ ਆਪਾਂ ਨੂੰ ਨਹੀਂ ਪਤਾ ਹੁੰਦਾ। ਤੇ ਹੁਣ ਸਾਡਾ ਨੰਬਰ ਲੱਗਿਆ ਜਾਣੀ ਮੀਂਹ ਦਾ ਪੈਣ ਦਾ, ਤਾਂ ਅੱਜ ਮੀਂਹ ਲਗਾਤਾਰ ਹੀ ਜਾਣੀ ਪੈਣ ਡਿਆ ਤੇ ਹੁਣ ਥੋੜਾ ਤੇਜ਼ ਹੋਇਆ ਆ ਤੇ ਰਾਤ ਜਾਣੀ ਘੱਟ ਸੀ, ਕੱਲ ਸ਼ਾਮੀ ਵੀ ਪਿਆ ਸੀਗਾ। ਆ ਸਵੇਰ ਦਾ ਹੀ ਜਿਨਾ ਜਿੱਦਾਂ ਕਹ ਲਓ ਹੌਲੀ ਹੌਲੀ ਪੈਂਦਾ ਸੀਗਾ ਤੇ ਹੁਣ ਹੋ ਗਿਆ ਤੇਜ਼। ਉਹ ਦੇਖੋ ਸਵੀਟੀ, ਤੇ ਸਵੀਟੀ ਐਨ ਇਕੱਠੀ ਹੋ ਕੇ ਬੈਠੀ ਆ ਤੇ ਡਰਦੀ ਮੀਂਹ ਤੋਂ ਤੇ ਵੀ ਮੈਨੂੰ ਮੇਰੇ ਤੇ ਮੀਂਹ ਨਾ ਪੈ ਜਾਵੇ, ਹਨਾ। ਤੇ ਦੇਖੋ ਜੀ, ਬਹੁਤ ਵਧੀਆ ਹੋ ਗਿਆ ਮੀਂਹ। ਤੇ ਅੱਜ ਪਤਾ ਲੱਗਾ ਵੀ ਸਾਉਣ ਦੀ ਝੜੀ ਆ, ਵੀ ਸਾਉਣ ਚੜਿਆ ਆ, ਸਾਉਣ ਦੀ ਝੜੀ ਲੱਗ ਗਈ ਸਾਡੇ ਤੇ ਵਧੀਆ ਹੋ ਗਿਆ। ਵੀਡੀਓ ਨੂੰ ਲਾਈਕ ਜ਼ਰੂਰ ਕਰਦਿਆ ਕਰੋ, ਚੈਨਲ ਸਬਸਕ੍ਰਾਈਬ ਕਰਦਿਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਏ ਜੀ।